Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਕਿ 25 ਫਰਵਰੀ 2025 ਤੋਂ ਲੈ ਕੇ 28 ਫਰਵਰੀ 2025 ਤੱਕ ਦੇ ਮੌਸਮ ਦੇ ਸੰਬੰਧੀ। ਮੌਜੂਦਾ ਸਮੇਂ ਤੇ ਪੱਛਮੀ ਡਿਸਟਰਬੈਂਸ ਪਹਾੜਾਂ ਤੇ ਪਹੁੰਚ ਚੁੱਕਾ ਹੈ। ਇੱਕ ਤੋਂ ਬਾਅਦ ਇੱਕ ਲਗਾਤਾਰ 5-6 ਤਰੀਕ ਤੱਕ ਇਹੀ ਕੰਮ ਚੱਲਦਾ ਰਹਿਣਾ ਹੈ, ਠੀਕ ਹੈ, ਮਾਰਚ ਤੱਕ। ਮੌਜੂਦਾ ਸਿਸਟਮ ਕਰਕੇ ਪੰਜਾਬ ਹਰਿਆਣੇ ਦੇ ਉੱਪਰ ਬੱਦਲ ਆ ਰਹੇ ਹੈ, ਪਰੰਤੂ ਇਹ ਬੱਦਲ ਕੋਈ ਜ਼ਿਆਦਾ ਵਰਖਾ ਨਹੀਂ ਕਰਨਗੇ। ਤੇ ਜਿਹੜਾ ਮੌਜੂਦਾ ਸਿਸਟਮ ਇਹਦੀ ਗੱਲ ਕਰਦਾ ਪਿਆ, ਤੇ ਹਲਕੀ ਦਰਮਿਆਨੀ ਵਰਖਾ ਕਿਤੇ ਅੱਜ ਰਾਤ ਨੂੰ ਕਿਤੇ ਹੋ ਸਕਦੀ ਹੈ ਜਾਂ ਕੱਲ੍ਹ ਨੂੰ ਦਿਨੇ ਹੋ ਸਕਦੀ ਹੈ, ਕੋਈ ਬਹੁਤੀ ਐਕਟੀਵਿਟੀ ਨਹੀਂ ਹੈਗੀ, ਠੀਕ ਹੈ। ਜਦੋਂ ਅਗਲਾ ਸਿਸਟਮ ਪ੍ਰਭਾਵ ਪਾਏਗਾ, ਠੀਕ ਹੈ ਨਾ, ਇਹ ਕਿ 24 ਵਾਲਾ ਸਿਸਟਮ ਹੈ, ਫਿਰ 26 27 ਵਾਲਾ ਸਿਸਟਮ ਹੈ, ਫਿਰ 1-2 ਤਰੀਕ ਦੇ ਨੇੜੇ ਹੈਗਾ, ਫਿਰ 3-4 ਤਰੀਕ ਦੇ ਨੇੜੇ ਹੈਗਾ, ਤੇ ਜਦੋਂ ਅਗਲਾ ਸਿਸਟਮ ਪ੍ਰਭਾਵ ਪਾਏਗਾ ਤੇ ਉਹ ਕੀ ਕਰੇਗਾ, ਉਹਦੇ ਬਾਰੇ ਆਪਾਂ ਗਾਂਹ ਗੱਲ ਕਰਦੇ ਹਾਂ। ਮੈਨੂੰ ਕਿਸਾਨ ਵੀਰ ਇਹ ਕੁਝ ਫੋਨ ਕਰ ਰਹੇ ਹੈ ਕਿ ਯਾਰ ਪਾਣੀ ਕਣਕ ਨੂੰ ਲਾ ਲਈਏ, ਕੀ ਸਾਡੇ ਮੀਂਹ ਇੰਨਾ ਪੈ ਜਾਊਗਾ ਕਿ ਪਾਣੀ ਦੀ ਲੋੜ ਹੀ ਨਾ ਪਵੇ। ਦੇਖੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਇੱਕ ਗੱਲ ਮੈਂ ਤੇ ਖਤਮ ਕਰ ਦੇਣੀ ਚਾਹੁੰਦਾ ਹਾਂ ਕਿ ਇੰਨਾ ਮੀਂਹ ਨਹੀਂ ਪਊਗਾ ਕਿ ਤੁਹਾਡਾ ਪਾਣੀ ਦਾ ਕੰਮ ਚੱਲ ਜੇ। ਇਹ ਚੀਜ਼ ਸਾਰੇ ਪੰਜਾਬ 'ਚ ਨਹੀਂ ਹੋਣ ਲੱਗੀ, ਠੀਕ ਹੈ। ਜੇ ਤੁਸੀਂ ਪੰਜਾਬ ਦਾ ਮਾਨਚਿੱਤਰ ਦੇਖਦੇ ਹੋ ਤਾਂ ਤੁਸੀਂ ਇਹ ਲਾ ਲਓ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਦਾ ਲਗਭਗ 75% ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ ਤੇ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ, ਕਿਤੇ ਇੱਕ ਦੋ ਥਾਂ ਬਹੁਤ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ। ਫਿਰ ਜਦੋਂ ਤੁਸੀਂ ਥੱਲੇ ਆਉਂਗੇ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦਾ 50% ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਜਦੋਂ ਹੋਰ ਥੱਲੇ ਆਉਂਗੇ ਤਾਂ ਜਿਹੜਾ ਬਾਕੀ ਪੰਜਾਬ ਬਚ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ, ਇਹਦਾ 25% ਹਿੱਸਾ ਵਰਖਾ ਕਵਰ ਕਰ ਰਹੀ ਹੈ, ਠੀਕ ਹੈ। ਵਰਖਾ ਪਹਾੜਾਂ ਨਾਲ ਜ਼ਿਆਦਾ, ਫੇਰ ਘੱਟ, ਫੇਰ ਘੱਟ, ਇਸ ਤਰ੍ਹਾਂ ਚੱਲੇਗੀ। ਪਰੰਤੂ ਪਾਣੀ ਨਹੀਂ ਲਾਉਣਾ। ਕਿਉਂ ਨਹੀਂ ਲਾਉਣਾ ਵੀ? ਪਾਣੀ ਇਸ ਕਰਕੇ ਨਹੀਂ ਲਾਉਣਾ ਕਿ ਅਗਲੇ 2 ਦਿਨ ਦੇ ਵਿੱਚ ਹਵਾ ਆਊਗੀ, ਤੇਜ਼ ਹਵਾ, ਇੱਥੋਂ ਐਂ ਚੱਲੂਗੀ ਤੇਜ਼ ਹਵਾ ਇਸ ਤਰ੍ਹਾਂ, ਇਹ ਗਾਂਗੇ ਸਰਸਾ, ਹਿਸਾਰ, ਗੰਗਾਨਗਰ, ਇਹਨੂੰ ਵੀ ਕਵਰ ਕਰੂਗੀ, ਤੇਜ਼ ਹਵਾ ਉੱਪਰ ਨੂੰ ਚੱਲੂਗੀ। ਮਤਲਬ ਕਿ ਇੱਕ ਜੰਗ ਹੋਣ ਜਾ ਰਹੀ ਹੈ, ਜਿਹੜੀ ਜੰਗ ਲੱਗੀ ਹੈ ਪਹਾੜਾਂ ਦੇ ਉੱਤੇ, ਠੀਕ। ਤੇ ਉਸ ਦੇ ਦਰਮਿਆਨ ਆਹ ਜਿਹੜਾ ਹੈਗਾ ਲਾਲ ਹੋਇਆ ਪਿਆ ਤੁਹਾਡੇ ਇੱਥੋਂ ਕੈਪ ਇੰਡੈਕਸ, ਕੈਪ ਬਠਿੰਡਾ, ਸਿਰਸਾ, ਆਹ ਸਾਰੇ ਦੇਖ ਲਓ ਕਿੱਥੋਂ ਤੱਕ ਹੈ। ਮੁਕਤਸਰ ਵੀ ਇਹਦੇ ਵਿੱਚ ਹੈ, ਫਰੀਦਕੋਟ ਵੀ ਇਹਦੇ ਵਿੱਚ ਹੈ, ਫਿਰੋਜ਼ਪੁਰ ਵੀ ਇਹਦੇ ਵਿੱਚ ਹੈ। ਮੇਰਾ ਜੀਰਾ ਬਚਿਆ ਹੋਇਆ, ਇਹ ਸ਼ੁਕਰ ਹੈ। ਤਾਂ ਇਹਦੇ ਵਿੱਚ ਕਾਫੀ ਏਰੀਆ ਹੈ। ਦੇਖੋ, ਰਿਵਾੜੀ ਤੋਂ ਲੈ ਕੇ ਰਿਵਾੜੀ, ਝੱਜਰ, ਭਵਾਨੀ, ਰੋਹਤਕ, ਜੀਂਦ, ਕੈਥਲ, ਥਾਣੇਸਰ, ਕਰਨਾਲ, ਹਿਸਾਰ, ਫਤਿਹਾਬਾਦ, ਮਾਨਸਾ, ਬਠਿੰਡਾ, ਫੂਲ, ਫਰੀਦਕੋਟ, ਮੁਕਤਸਰ, ਇਹ ਕਾਫੀ ਏਰੀਆ 'ਚ ਕਵਰ ਹੈ ਜਿੱਥੇ ਕਿ ਕੈਪ ਇੰਡੈਕਸ ਕਾਫੀ ਜ਼ਿਆਦਾ ਹੈ। ਜਲਾਲਾਬਾਦ, ਫਿਰੋਜ਼ਪੁਰ, ਜੈਤੋ। ਤਾਂ ਜਦੋਂ ਕੈਪ ਇੰਡੈਕਸ ਜ਼ਿਆਦਾ ਹੁੰਦਾ, ਫਿਰ ਗਰਜ ਚਮਕ ਵਾਲੇ ਬੱਦਲ ਵੀ ਬਣ ਸਕਦੇ ਹੁੰਦੇ ਆ, ਬਿਜਲੀ ਲਿਸ਼ਕਣ ਦੀ ਕਾਰਵਾਈ ਹੋ ਸਕਦੀ ਹੈ, ਕਿਤੇ ਜਿਹੜਾ ਹੈਗਾ ਗੜੇ ਪੈਣ ਦੀ ਸ਼ੰਕਾ ਵੀ ਹੋ ਸਕਦੀ ਹੈ। ਤਾਂ ਘੱਟੋ ਘੱਟ ਹਵਾ ਦੇ ਤੇਜ਼ ਬੁੱਲੇ ਰਹਿਣ ਦੀ ਸੰਭਾਵਨਾ ਪੂਰੀ ਦੀ ਪੂਰੀ ਹੈ। ਜਦੋਂ ਹਵਾ ਦੇ ਤੇਜ਼ ਬੁੱਲੇ ਹੋਣਗੇ ਤਾਂ ਜਿਹਨੂੰ ਤਾਜ਼ਾ ਪਾਣੀ ਲੱਗਿਆ ਉਹ ਕਣਕ ਡਿੱਗ ਸਕਦੀ ਹੈ। ਭਾਵੇਂ ਕਿ ਜਿਹੜੇ ਦੱਖਣ ਪੱਛਮ ਦਾ ਏਰੀਆ ਹੋ ਸਕਦਾ ਕਿਸੇ ਇਹੋ ਜਿਹੇ ਏਰੀਆ ਹੋਵੇ ਜਿੱਥੇ ਮੀਂਹ ਪਵੇ ਹੀ ਨਾ। ਮੁੜ ਕੇ ਕੱਲ੍ਹ ਨੂੰ ਮੈਨੂੰ ਇਹ ਕਹਿਣਾ ਕਿ ਭਾਈ ਮੀਂਹ ਨਹੀਂ ਪਿਆ, ਤੇਰੇ ਪਿੱਛੇ ਪਾਣੀ ਨਹੀਂ ਲਾਇਆ। ਤਾਂ ਮੇਰੀ ਬੇਨਤੀ ਹੈ ਭਾਈ, ਮੀਂਹ ਭਾਵੇਂ ਤੁਹਾਡੇ ਏਰੀਏ ਘੱਟ ਪਵੇ, ਪਰੰਤੂ ਤੇਜ਼ ਹਵਾ ਤੋਂ ਬਚਣ ਵਾਸਤੇ ਅਸੀਂ ਪਾਣੀ ਤੋਂ ਰੋਕ ਰਹੇ ਹਾਂ। ਕਿਉਂ 24 ਤਾਂ ਹੋ ਗਈ, ਵੀਡੀਓ 25 ਨੂੰ ਦੇਖ ਰਹੇ ਹੋ, 26 ਨੂੰ ਸਿਸਟਮ ਸ਼ੁਰੂ ਹੋ ਜਾਣਾ, ਤਾਂ ਫਿਰ ਪੈਰਾਂ ਤੇ ਕੁਹਾੜੀ ਮਾਰਨ ਬਰਾਬਰ ਹੀ ਹੈ। ਇੱਕ ਗੱਲ ਕਲੀਅਰ। ਦੂਸਰੀ ਗੱਲ ਬਈ ਜੇ ਕੋਈ ਤੁਹਾਡਾ ਰਿਸ਼ਤੇਦਾਰ ਮਿੱਤਰ ਪਹਾੜਾਂ ਤੇ ਗਿਆ ਹੈ ਤਾਂ ਉਹ ਆਪਣਾ ਪਹਾੜਾਂ ਤੋਂ ਵਾਪਿਸ ਉਹਨੂੰ ਮੁੜਨ ਲਈ ਕਹੋ, ਨਵਾਂ ਅਗਲੇ ਟੂਰ ਨਾ ਬਣਾਓ। ਕਿਉਂ? ਕਿਉਂਕਿ ਦੇਖੋ, ਇਹ ਸਿਸਟਮ ਇਹੋ ਜਿਹਾ ਸਿਸਟਮ ਕਦੇ-ਕਦੇ ਆਉਂਦਾ ਹੁੰਦਾ ਹੈ। ਇਹ ਜਿਹੜਾ ਸਿਸਟਮ ਹੈਗਾ, ਇਹ ਸਿਸਟਮ ਪਹਾੜਾਂ ਤੇ ਜ਼ਿਆਦਾ ਐਕਟਿਵ ਹੈ। ਇਹ ਸਿਸਟਮ ਤੁਸੀਂ ਇਹ ਦੇਖੋ, ਇੱਥੇ ਪਹਿਲਾਂ ਆਪਾਂ ਇਹਨੂੰ ਦੇਖਦੇ ਹੀ ਹਾਂ ਕਿ ਇਹ ਸਿਸਟਮ ਕੀ ਹੈ। ਇਹ ਆ ਰਿਹਾ ਕੇਵਲ ਪਹਾੜਾਂ ਦੇ ਉੱਤੇ ਜਿਹੜਾ ਹੈਗਾ ਜੰਗ ਲੜ ਰਿਹਾ। ਕਿ ਮੈਂ ਤੁਹਾਨੂੰ ਕਿਹਾ ਸੀ ਜੰਗ ਲੱਗੀ ਹੋਈ ਹੈ, ਕਿੱਥੇ ਲੱਗੀ ਹੋਈ ਹੈ? ਉਹ ਪਹਾੜਾਂ ਦੇ ਉੱਤੇ ਲੱਗੀ ਹੋਈ ਹੈ। ਪਹਾੜਾਂ ਦੇ ਉੱਤੇ ਇਹੋ ਜਿਹੀ ਜੰਗ ਲੱਗੀ ਹੈ ਕਿ ਜੰਮੂ, ਕਸ਼ਮੀਰ, ਇਹ ਹਿਮਾਚਲ, ਉੱਤਰਾਖੰਡ, ਇੱਥੇ ਜਿਹੜਾ ਹੈਗਾ ਬਹੁਤ ਮੀਂਹ ਪੈ ਰਿਹਾ ਹੈ। ਇਹ ਸਾਰਾ ਦੇਖੋ, ਇਹ ਸਾਰਾ ਏਰੀਆ ਬਹੁਤ ਮੀਂਹ ਪੈ ਰਿਹਾ ਹੈ। ਤੁਹਾਡੇ ਭਾਵੇਂ ਵਰਖਾ ਘੱਟ ਹੋ ਰਹੀ ਹੈ, ਲੇਕਿਨ ਇਸ ਜੰਗ ਨੂੰ ਜਿਹੜਾ ਪਾਣੀ ਦੀ ਸਪਲਾਈ ਤੁਹਾਡੇ ਉੱਤੋਂ ਦੀ ਹੋ ਰਹੀ ਹੈ ਪੂਰੀ ਜ਼ੋਰ ਸ਼ੋਰ ਦੀ, ਠੀਕ ਹੈ। ਤਾਂ ਜਿਹੜੀ ਉੱਪਰ ਇਹ ਜੰਗ ਲੱਗੀ ਹੈ, ਜਿੱਥੇ ਕਿ ਤੁਸੀਂ ਦੇਖੋ ਕਿ ਲਾਲ ਹੋਇਆ ਪਿਆ, ਲਾਲ ਦਾ ਮਤਲਬ ਤੁਸੀਂ ਇਹ ਦੇਖੋ, ਇਹ ਸਾਹਮਣੇ ਸੁਣ ਰਹੇ ਹੋ, 130 ਮਿਲੀਮੀਟਰ ਤੋਂ ਉੱਪਰ ਵਰਖਾ ਵੀ ਕਈ ਜਗ੍ਹਾ ਜਾ ਸਕਦੀ ਹੈ। ਤਾਂ ਫਿਰ ਭਾਰਤੀ ਮੌਸਮ ਵਿਭਾਗ ਨੇ ਵਾਰਨਿੰਗ ਜਾਰੀ ਕਰਤੀ ਹੈਗੀ ਹੈ ਕਿ ਕੁਝ ਜਗ੍ਹਾ ਤੇ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਇਹ ਰਿਹਾ ਤੁਹਾਡੇ ਸਾਹਮਣੇ, ਇਹ ਅਲਰਟ ਦੇਖ ਲਓ, ਇਹ ਨਿਸ਼ਾਨ ਨੇ ਹੈਵੀ ਟੂ ਵੈਰੀ ਹੈਵੀ, ਠੀਕ ਹੈ ਨਾ, heavy to very heavy rain ਜਿਹੜੀ ਹੈਗੀ ਹੈ ਉਹ ਇਹਨਾਂ ਨੇ ਦੇਖੀ ਚੰਬਾ, ਤਾਂ ਉਹ ਇਹਨਾਂ ਨੇ ਕਹਿਤੀ ਹੈ ਚੰਬਾ ਹੈ, ਆ ਕਾਂਗੜਾ ਹੈ, ਤਾਂ ਇਹ ਸਾਰਾ ਏਰੀਆ, ਠੀਕ ਹੈ, ਮੰਡੀ, ਸ਼ਿਮਲਾ, ਸਿਰਮੌਰ, ਇਹ ਸਾਰੇ ਏਰੀਏ ਦੇ ਵਿੱਚ ਜਿਹੜਾ ਹੈਗਾ ਥੰਡਰਸਟਾਰਮ ਤੇ ਹੈਵੀ ਟੂ ਵੈਰੀ ਹੈਵੀ ਜਿਹੜਾ ਹੈਗਾ ਇਹ rain ਜਿਹੜੀ ਹੈਗੀ ਆ ਇੱਥੇ ਹੋ ਸਕਦੀ, ਮਤਲਬ ਕਿ ਭਾਰੀ ਵਰਖਾ ਹੋ ਸਕਦੀ ਇਹਨਾਂ ਜ਼ਿਲ੍ਹਿਆਂ 'ਚ। ਇੱਥੇ ਭਾਰੀ ਵਰਖਾ ਹੀ ਨਹੀਂ ਹੋਏਗੀ, ਬਰਫ਼ ਵੀ ਡਿੱਗ ਸਕਦੀ, ਇਕੱਲੀ ਵਰਖਾ ਨਹੀਂ, ਬਰਫ਼ ਵੀ ਡਿੱਗ ਸਕਦੀ ਹੈ। ਤਾਂ ਜਦੋਂ ਭਾਰੀ ਵਰਖਾ ਜਾਂ ਭਾਰੀ ਜਿਹੜਾ ਹੈਗਾ ਬਰਫ਼ਬਾਰੀ ਹੁੰਦੀ ਹੈ ਤੇ ਉਦੋਂ ਫਿਰ ਲੈਂਡ ਸਲਾਈਡ ਹੁੰਦੇ ਹੈ। ਜਦੋਂ ਲੈਂਡ ਸਲਾਈਡ ਹੁੰਦੇ ਹੈ ਤਾਂ ਉਹਦੇ ਨਾਲ ਫਿਰ ਕੀ ਹੈ, ਇਹ ਮੌਤ ਹੋਣ ਦਾ ਖਤਰਾ ਰਹਿੰਦਾ ਹੈ, ਠੀਕ ਹੈ, ਮੌਤਾਂ ਹੋ ਜਾਂਦੀਆਂ ਲੋਕਾਂ ਦੀਆਂ। ਤਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਹੈਗਾ ਇਹਦੇ ਲਈ ਫਿਰ ਪ੍ਰੈਸ ਰਿਲੀਜ਼ ਜਿਹੜਾ ਹੈਗਾ ਜਾਰੀ ਕੀਤੀ ਹੈ। ਮੈਂ ਤੁਹਾਨੂੰ ਦੱਸ ਰਿਹਾ ਕਿ ਸਪੈਸ਼ਲ ਮੈਸੇਜ ਆ ਰਹੀ ਹੈ ਭਾਰਤੀ ਮੌਸਮ ਵਿਭਾਗ ਦਿੱਲੀ ਵੱਲੋਂ ਇਸ ਸਿਸਟਮ ਦੇ ਉੱਤੇ। ਤਾਂ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਭਾਈ ਇਹ ਜਿਹੜਾ ਸਿਸਟਮ ਹੈ ਇਹ ਖਰਾਬ ਕਰ ਸਕਦਾ ਹੈ। ਤੇ ਮੋਟਾ ਮੋਟਾ ਜੇ ਆਪਾਂ ਦੇਖਾਂਗੇ, ਹੈਵੀ ਰੇਨਫਾਲ ਜਿਹੜੀ ਹੈਗੀ ਹੈ ਉਹ ਹੋ ਸਕਦੀ ਹੈ। ਕਿੱਥੇ ਕਿੱਥੇ ਰਹੇਗਾ? ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਤਿਸਤਾਨ, ਮੁਜ਼ੱਫਰਾਬਾਦ ਡਿਊਰਿੰਗ 25, 26, 27, 28 ਨੂੰ, ਹਿਮਾਚਲ ਪ੍ਰਦੇਸ਼ 26, 27, 28 ਨੂੰ, ਉੱਤਰਾਖੰਡ 27, 28 ਫਰਵਰੀ ਨੂੰ, ਠੀਕ ਹੈ। With isolated very heavy rainfall, ਕੁਝ ਇਹੋ ਜਿਹੀ ਜਗ੍ਹਾ ਹੋਊਗੀ ਜਿੱਥੇ ਵੈਰੀ ਹੈਵੀ ਹੋਊਗੀ, ਠੀਕ ਹੈ। ਆਈਸੋਲੇਟਡ ਪਲੇਸ ਲਾਈਕ ਲੋ ਜੰਮੂ ਕਸ਼ਮੀਰ, ਲਦਾਖ, ਗਿਲਗਿਤ ਬਾਲਤਿਸਤਾਨ, ਹਿਮਾਚਲ ਪ੍ਰਦੇਸ਼, ਠੀਕ ਹੈ, ਇਹਨਾਂ ਥਾਵਾਂ ਤੇ। ਬਾਕੀ ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਗੰਗਾਨਗਰ, ਹਨੂੰਮਾਨਗੜ੍ਹ, ਇੱਥੇ ਜਿਹੜੀ ਵਰਖਾ ਹੈਗੀ ਹੈ ਇਹ ਹੁਣ 26, 27, 28 ਫਰਵਰੀ ਅਤੇ 1, 2 ਮਾਰਚ 2025 ਦੇ ਦਰਮਿਆਨ ਹੋ ਸਕਦੀ ਹੈ। ਤੇ ਵਰਖਾ ਦਾ ਉਹੀ ਰੁੱਖ ਰਹੇਗਾ, ਭਾਵੇਂ ਤੁਸੀਂ ਉਹਨੂੰ ਪੰਜਾਬ ਲੈ ਲਓ ਤੇ ਭਾਵੇਂ ਤੁਸੀਂ ਉਸ ਨੂੰ ਹਰਿਆਣੇ ਨੂੰ ਲੈ ਲਓ, ਤੁਸੀਂ ਚੱਲੇਗਾ ਇਸ ਤਰ੍ਹਾਂ ਹੀ ਕਿ ਉੱਪਰਲੇ ਪਾਸੇ ਤੋਂ ਹੇਠਲੇ ਪਾਸੇ ਨੂੰ ਉਹ ਵਰਖਾ ਚੱਲੇਗੀ। ਉੱਪਰਲੇ ਪਾਸੇ ਜਿਹੜਾ ਹੈਗਾ ਵਰਖਾ ਜ਼ਿਆਦਾ ਹੋਏਗੀ, ਹੇਠਲੇ ਪਾਸੇ ਜਿਹੜੀ ਹੈਗੀ ਵਰਖਾ ਉਹ ਘੱਟ ਹੋਏਗੀ। ਬਸ ਇਸੇ ਤਰੀਕੇ ਦੇ ਨਾਲ ਇਹ ਸਿਸਟਮ ਚੱਲਣਾ ਹੈ। ਤੇ ਜਦੋਂ ਉਹ ਜਿਹੜਾ ਤੁਹਾਡਾ ਕੈਪ ਇੰਡੈਕਸ ਹਾਈ ਹੋ ਗਿਆ ਤਾਂ ਕੁਝ ਜਗ੍ਹਾ ਤੇ ਗੜੇਮਾਰੀ ਦੀ ਸ਼ੰਕਾ ਵੀ ਆ ਸਕਦੀ ਹੈ। ਮੇਰੀ ਬੇਨਤੀ ਸਿਰਫ ਇੰਨੀ ਹੈ ਕਿ ਭਾਵੇਂ ਕਿ ਤੁਹਾਡੇ ਵਰਖਾ ਘੱਟ ਹੋ ਰਹੀ ਹੈ, ਤੁਹਾਡੇ ਵਰਖਾ ਜ਼ਿਆਦਾ ਨਹੀਂ ਹੋ ਰਹੀ, ਪੂਰੀ ਲੜਾਈ ਪਹਾੜਾਂ ਤੇ ਲੜੀ ਜਾ ਰਹੀ ਹੈ, ਪਰੰਤੂ ਤੁਹਾਨੂੰ ਜਿਹੜਾ ਹੈਗਾ ਤੇਜ਼ ਹਵਾ ਦਾ ਖਤਰਾ ਰਹੇਗਾ। ਫਿਰ ਵਰਖਾ ਕੋਈ ਐਂ ਨਹੀਂ ਕਿ ਜਮਾਂ ਨਹੀਂ ਹੋ ਰਹੀ, ਹਲਕੀ ਤੋਂ ਦਰਮਿਆਨੀ ਵਰਖਾ ਹੈ, ਈਵਨ ਕਿ ਪਹਾੜਾਂ ਦੇ ਨਾਲ ਤਾਂ ਕੁਝ ਜਗ੍ਹਾ ਚੰਗੀਆਂ ਛੁੱਟੀਆਂ ਵੀ ਲੱਗ ਸਕਦੀਆਂ। ਤਾਂ ਅਸੀਂ ਇਹੀ ਕਵਾਂਗੇ ਤੁਸੀਂ ਘੱਟੋ ਘੱਟ ਜਿਹੜਾ ਹੈਗਾ, ਕਿਉਂਕਿ ਹੁਣ ਇਹ ਹੋਏਗਾ ਇਹ ਕਿ ਦੱਖਣ ਪੱਛਮ ਦਾ ਹਿੱਸਾ ਤਾਂ ਕੁਝ ਇਹੋ ਜਿਹਾ ਹਿੱਸਾ ਹੋਊਗਾ ਜਿੱਥੇ ਬਹੁਤ ਘੱਟ ਵਰਖਾ ਹੋਏਗੀ, ਤਾਂ ਉਹੀ ਵੀਰ ਬਾਅਦ 'ਚ ਕਹਿਣਗੇ ਵਰਖਾ ਤਾਂ ਹੋਈ ਨਹੀਂ, ਪਰੰਤੂ ਤੁਸੀਂ ਹਵਾ ਤੋਂ ਆਪਣੇ ਆਪਣਾ ਬਚਾਅ ਰੱਖਣਾ ਹੈ, ਤਾਂ ਧਿਆਨ ਰੱਖੋ। ਤਾਂ ਬੇਨਤੀ ਕਰਾਂਗਾ ਕਿ ਹੁਣ ਅਗਲੇ 1-2 ਦਿਨ ਆਪਾਂ ਪਾਣੀ ਨਹੀਂ ਲਾਵਾਂਗੇ।